ਤਾਂ ਦੇਖਿਆ ਹੀ ਹੈ ਸਾਰੇ, ਸਾਫ਼ ਪਾਣੀ ਆ ਰਿਹਾ ਸੀ ਤੇ ਉਹ ਅੱਜ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿਹੜਾ ਅ, ਚਾ ਅੱਠ ਪਿੰਡਾਂ ਤੇ ਉਨਾਸੀ ਡੈਰੀਆਂ ਦਾ ਗੋਹਾ ਡਿੱਗਦਾ ਸੀ, ਜਿਹੜਾ ਕਿ ਦਰਿਆ ਬਿਲਕੁਲ ਭਰਿਆ ਹੋਇਆ ਸੀ। ਭੂਖੜੀ ਤੋਂ ਲੈ ਕੇ ਉਹ ਜਿਹੜਾ ਗੋਹਾ ਕੱਢਿਆ ਕੱਢਿਆ ਤੇ ਜਿਹੜੀਆਂ ਡੈਰੀਆਂ ਉਹਨਾਂ ਦੇ ਜਿਹੜੇ ਹੈਗੇ ਆ ਗੋਹਾ ਡਿੱਗਣਾ ਬੰਦ ਹੋਇਆ। ਤਕਰੀਬਨ ਜਿਹੜਾ ਹੈਗਾ ਛੇ ਪਿੰਡਾਂ ਦਾ ਪਾਣੀ ਜਿਹੜਾ ਜੋ ਡਿੱਗਣਾ ਬੰਦ ਹੋ ਗਿਆ, ਜਿਹਦੇ ਨਾਲ ਜਿਹੜਾ ਹੈਗਾ ਇੱਥੋਂ ਤੱਕ ਹੁਣ ਸਾਫ਼ ਪਾਣੀ ਦੇਖ ਸਕਦੇ ਹਾਂ। ਅੱਗੇ ਇੱਥੇ ਵੀ ਜਿਹੜਾ ਹੈਗਾ ਅ, ਗੋਹਾ ਹੀ ਆਉਂਦਾ ਸੀ, ਗਾਰ ਹੀ ਦਿਖਦੀ ਸੀ। ਹੁਣ ਇੱਥੇ ਇਹਦਾ ਪਾਣੀ ਵੀ ਅੱਜ ਦੇਖਿਆ ਇੱਕ ਸੌ ਤੇਰਾਂ ਟੀ ਡੀ ਐਸ ਆ, ਬਿਲਕੁਲ ਸਾਫ਼ ਤਾਂ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਇਹਦੇ ਵਿੱਚ ਜਿਹੜਾ ਡਿੱਗਿਆ ਹੋਇਆ ਉਹਨੂੰ ਕੱਢ ਰਹੇ ਆ। ਆ ਮਸ਼ੀਨਾਂ ਲੱਗੀਆਂ ਹੋਈਆਂ, ਅੱਗੇ ਵੀ ਲੱਗੀਆਂ ਹੋਈਆਂ, ਪਿੱਛੇ ਵੀ ਲੱਗੀਆਂ ਹੋਈਆਂ। ਇਹਨਾਂ ਨੂੰ ਜਿਹੜਾ ਕੋਈ ਚੀਜ਼ ਹੈ ਇੱਕ ਵਿੱਚ ਜਿਹੜਾ ਡੇ- ਅ, ਅ, ਪੈ ਚੁੱਕਾ ਉਹਨੂੰ ਬਾਹਰ ਕੱਢਣਾ, ਦੂਸਰਾ ਡਿੱਗ ਰਿਹਾ ਉਹਨੂੰ ਬੰਦ ਕਰਨਾ, ਉਹਨਾਂ ਦੋਵਾਂ ਵਾਸਤੇ ਹੀ ਯਤਨ ਲੱਗੇ ਹੋਏ ਆ। ਬਾਹਰ ਵੀ ਕੱਢ ਰਹੇ ਆ ਤੇ ਇਹਨਾਂ ਨੂੰ ਇੱਥੇ ਜਿੱਥੇ ਪਾਣੀ ਡਿੱਗ ਰਿਹਾ ਉਹਨੂੰ ਰੋਕ ਵੀ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਔਰ ਜਿਹੜਾ ਹੈ ਗਊ ਘਾਟ ਤੱਕ ਇਹੋ ਜਿਹਾ ਪਾਣੀ ਪਹਿਲਾਂ ਸਾਫ਼ ਜਾਵੇ ਵਾਸਤੇ ਹੁਣ ਇੱਥੇ ਅ, ਜਿਹੜੀਆਂ ਰਾਹ 'ਚ ਡੈਰੀਆਂ ਹੁੰਦੀਆਂ ਤਾਜਪੁਰ ਜਾਂ ਹੋਰ ਕਿਤੇ ਵੀ ਜੇ- ਜਿਹੜਾ ਕੋਈ ਤੇ ਅ, ਪਾਣੀ ਜਿਹੜਾ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਦਾ ਜਾਂ ਜਿਹੜਾ ਕੁਝ ਰਲ ਕੇ ਕਿਤੇ ਵੀ ਆਉਂਦਾ ਅੱਗੇ ਅੱਗੇ ਰੋਕ ਕੇ।
ਚੇਤਾਵਨੀ ਕੀ ਹੈ ਜੀ ਡਾਈਂਗਾਂ ਵਾਲਿਆਂ ਨੂੰ ਤੇ ਡੈਰੀਆਂ ਵਾਲਿਆਂ ਨੂੰ?
ਕਿਸੇ ਨੂੰ ਤਾਂ ਸਾਡਾ ਤਾਂ ਇਹ ਹੈ ਕਿ ਕੋਈ ਵੀ ਹੈ, ਪਹਿਲੀ ਗੱਲ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜੇ ਕੋਈ ਇੰਡਸਟਰੀ ਲੱਗੀ ਹੋਈ ਹੈ, ਇਹ ਨਹੀਂ ਕਹਿੰਦੇ ਕਿ ਕੋਈ ਇੰਡਸਟਰੀ ਦੇ ਨਾਲ ਬਹੁਤ ਵੱਡਾ ਰੁਜ਼ਗਾਰ ਜੁੜਿਆ ਹੋਇਆ, ਇੰਡਸਟਰੀ ਲੱਗੇ, ਇੰਡਸਟਰੀ ਵਧੇ, ਇੰਡਸਟਰੀ ਦਾ ਵਿਕਾਸ ਹੋਵੇ, ਪਰ ਇੰਡਸਟਰੀ ਜਿਹੜਾ ਉਹਦਾ ਲਿਕੁਇਡ ਵੇਸਟ ਪਾਣੀ ਜਿਹੜਾ ਹੈ ਜਾਂ ਉਹਦਾ ਜਿਹੜਾ ਹੈਗਾ ਸੋਲਿਡ ਵੇਸਟ ਜਾਂ ਉਹਦਾ ਅ, ਧੂੰਆਂ, ਅ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅ, ਬੰਦ ਹੋਣੀਆਂ ਚਾਹੀਦੀਆਂ। ਕਿਸੇ ਵੀ ਇੰਡਸਟਰੀ ਨੂੰ ਕਰਨਾ ਨਹੀਂ ਚਾਹੀਦਾ। ਜੇ ਕੋਈ ਕਰੂਗਾ ਸਖਤ ਕਾਰਵਾਈ ਹੋਊਗਾ, ਆਉਣ ਵਾਲੇ ਸਮੇਂ ਵਿੱਚ ਉਹ ਜਿਹੜੇ ਬੰਦ ਹੋ ਜਾਣਗੇ।
ਬਾਬਾ ਜੀ, ਸ਼ਹਿਰੀ ਇਲਾਕਾ ਅੱਗੇ ਜਿਵੇਂ ਤੁਸੀਂ ਇੱਥੇ ਸਾਫ਼ ਸਫਾਈ ਦਾ ਤੁਹਾਡਾ ਮੁਹਿੰਮ ਜਾਰੀ, ਸ਼ਹਿਰੀ ਇਲਾਕੇ 'ਚ ਸਮੱਸਿਆ ਪੈਦਾ ਹੋ ਸਕਦੀ
ਸਮੱਸਿਆ ਸੇਮ ਹੀ ਹੁੰਦੀ ਹੈ ਕਿਸੇ ਦਾ ਵੀ, ਚਾਹੇ ਸ਼ਹਿਰ ਸ਼ਹਿਰ ਦੇ ਅੰਦਰ ਡੈਰੀ ਹੈ, ਚਾਹੇ ਬਾਹਰ ਡੈਰੀ ਹੈ, ਚਾਹੇ ਕੋਈ ਕਿਤੇ ਵੀ ਗੰਦਾ ਪਾਣੀ ਡਿੱਗਦਾ। ਸਮੱਸਿਆ ਸੇਮ ਹੀ ਹੁੰਦੀ ਹੈ ਕਿ ਅਗਲੇ ਨੇ ਜੇ ਕੋਈ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਕਰ ਰਿਹਾ, ਉਹਨੂੰ ਰੋਕਣਾ, ਉਹਦੇ ਤੇ ਸਖਤ ਕਾਰਵਾਈ ਹੋਊਗੀ, ਆਪੇ ਰੁਕ ਜਾਣਗੇ। ਕਿਉਂਕਿ ਕੋਈ ਵੀ ਅਸੀਂ ਨਹੀਂ ਕਹਿੰਦੇ ਕੋਈ ਸਹੀ ਕਰ ਰਿਹਾ ਤਾਂ ਉਹਨੂੰ ਅਸੀਂ ਜਾਂ ਉਹਦੇ ਵਾਸਤੇ ਕੋਈ ਉਹਨੂੰ ਕਹਿ ਰਹੇ ਕਿ ਤੁਸੀਂ ਨਾ ਕਰੋ। ਜਿਹੜਾ ਗਲਤ ਕਰੇ ਉਹਨੂੰ ਰੋਕਣਾ। ਉਹ ਜਿਹੜਾ ਉਹ ਸਾਰੇ ਜੇ ਕੋਈ ਨਹੀਂ ਇਹਦੇ ਜਿੰਦਾ ਬਣ ਸਕਦਾ ਤਾਂ ਕਿਵੇਂ ਪਾਊਗਾ? ਜੇ ਪਾ ਰਿਹਾ ਤਾਂ ਗੈਰ ਕਾਨੂੰਨੀ ਹੈ, ਉਹਨਾਂ ਤੇ ਕਾਰਵਾਈ ਹੋਊਗੀ।
ਅੱਛਾ ਬਾਬਾ ਜੀ, ਇੱਥੇ ਕਾਲੀ ਮਿੱਟੀ ਦਾ ਕੀ ਕਾਰਨ ਹੈ? ਇੱਥੇ ਕੀ ਕਿਹੜੀ ਚੀਜ਼ਾਂ ਦਾ ਜ਼ਿਆਦਾ
ਇੱਥੇ ਇੱਥੇ ਕਾਲੀ ਮਿੱਟੀ ਨਹੀਂ, ਇੱਥੇ ਜਿਹੜੀਆਂ ਇੰਡਸਟਰੀਆਂ ਨੇ ਸਿੱਟੀ ਹੋਈ ਵੇਸਟੇਜ ਆ, ਜਿਸ ਤਰ੍ਹਾਂ ਇਹਦੇ ਵਿੱਚ ਰਾਖ ਸਿੱਟੀ ਗਈ, ਜਦੋਂ ਜਿਹੜੀ ਧੂੰਆਂ ਨਿਕਲਦਾ ਸੀ ਰਾਖ ਵਿੱਚ ਸਿੱਟੀ ਗਏ, ਜਾਂ ਜਿਹੜੇ ਉੱਥੇ ਅਸੀਂ ਜਿੱਥੋਂ ਕੱਢ ਰਹੇ ਹਾਂ ਉਹਦੇ ਵਿੱਚ ਉਹ ਲੱਗਦਾ ਵੀ ਤੇਲ ਜਮ੍ਹਾਂ ਹੋਇਆ ਹੁੰਦਾ, ਜਿਹੜਾ ਕੋਈ ਕਾਲਾ ਤੇਲ ਆ, ਕੋਈ ਇਹੋ ਜਿਹੀਆਂ ਚੀਜ਼ਾਂ ਉੱਥੇ ਉਂਗਦੀ ਆ, ਜਿੱਦਾਂ ਕਿ ਬਹੁਤ ਜ਼ਿਆਦਾ ਇਧਰੋਂ ਤਾਂ ਹੁਣ ਕਾਫੀ ਤੱਕ ਤਾਂ ਗੋਹਾ ਸੀ, ਹੁਣ ਗਾਂਹ ਦੇਖਦੇ ਕਿਉਂਕਿ ਗਾਂਹ ਸ਼ਹਿਰ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਆਉਣਗੀਆਂ ਜਿਹੜੀਆਂ ਉਹ ਦੇਖਦੇ ਆ।
ਕਿਹਾ ਵੀ ਜਾ ਰਿਹਾ ਵੀ ਜਿਹੜੇ ਆ ਲੋਕਾਂ ਦੇ ਤੋੜੇ ਨੇ, ਚਾਹੇ ਉਹ ਗੋਬਰ ਜਿਹੜੀ ਉਹਦੀ ਵੇਸਟੇਜ ਪਾਉਂਦੇ ਸੀ, ਚਾਹੇ ਹੋਰ ਵੇਸਟੇਜ ਪਾਉਂਦੇ ਸੀਗੇ, ਕਿ ਉਹਨਾਂ ਨੂੰ ਉਹਦੀ ਨੈਟਵਰਕਿੰਗ ਜਿਹੜੀ ਤੋੜੀ ਗਈ ਹੈ ਤਾਂ ਕਿ ਇਹਦਾ ਪਾਣੀ ਸਾਫ਼ ਹੋਵੇ।
ਨਹੀਂ, ਉਹ ਤਾਂ ਜਿਹੜੇ ਡੈਰੀ ਪਾਏ ਸੀ ਉਹ ਤਾਂ ਤਕਰੀਬਨ ਪਿਛਲੇ ਸਾਲ ਵੀ ਤੋੜੇ ਸੀ। ਜਿਹੜਾ ਇਸ ਵੇਲੇ ਕੋਈ ਵੀ ਇਹਦੇ ਵਿੱਚ ਨਹੀਂ ਪੈ ਰਿਹਾ, ਪਿੱਛੇ ਤੋਂ ਸਿੱਧਾ ਨਹੀਂ ਕੋਈ ਪੈ ਰਿਹਾ। ਜੇ ਕੋਈ ਰਾਤ ਨੂੰ ਤਾਂ ਉਹਦੇ ਉੱਤੇ ਵੀ ਅਸੀਂ ਨਿਗਰਾਨੀ ਰੱਖਦੇ, ਟੀਮ ਲੱਗੀ ਹੋਈ ਹੈ ਕਿ ਰਾਤ ਨੂੰ ਵੀ ਜੇ ਕੋਈ ਕਈ ਵਾਰ ਆਉਂਦੇ ਆ, ਉਹ ਪਾਣੀ ਜਿਹੜਾ ਹੈਗਾ ਜਮ੍ਹਾਂ ਕਰ ਲੈਂਦੇ ਆ ਗੋਬਰ, ਉਹ ਰਾਤ ਨੂੰ ਸਿੱਟਣ ਦੀ ਕੋਸ਼ਿਸ਼ ਕਰਦੇ, ਉਹਦੇ ਉੱਤੇ ਵੀ ਨਿਗਰਾਨੀ ਨਾਲ ਪੁਲਿਸ ਨੂੰ ਵੀ ਕਿਹਾ ਹੋਇਆ ਤੇ ਉਹਨਾਂ ਨੂੰ ਉਹਨਾਂ ਦੀਆਂ ਮੋਟਰਾਂ ਵੀ ਚੱਕ ਕੇ ਲਿਆਈਦੀਆਂ ਜੇ ਕੋਈ ਇਹੋ ਜਿਹਾ ਕਰਦਾ।
ਬਾਬਾ ਜੀ, ਲਗਾਤਾਰ ਤੁਹਾਡੇ ਵੱਲੋਂ ਜਿਹੜੀ ਹੈ ਬਈ ਜਾਰੀ ਹੈ, ਤਾਂ ਪਾਣੀ ਵੀ ਕਿਤੇ ਨਾ ਕਿਤੇ ਜੇਲ੍ਹ ਦੇ ਕੋਲ ਸਾ ਰਿਹਾ।
ਪਹਿਲਾਂ ਭੁਖੜੀ ਤੱਕ ਸਾਫ਼ ਸੀ, ਹੁਣ ਇੱਥੇ ਤੱਕ ਆ ਗਿਆ।
ਹਾਏ, ਉਸ ਦਿਨ ਵੀ ਹੈਗਾ ਕਿ ਭੁਖੜੀ ਤੀਕਰ ਤਾਂ ਦੇਖਿਆ ਹੀ ਹੈ ਸਾਰੇ, ਸਾਫ਼ ਪਾਣੀ ਆ ਰਿਹਾ ਸੀ ਤੇ ਉਹ ਅੱਜ ਤੁਸੀਂ ਦੇਖ ਸਕਦੇ ਕਿਉਂਕਿ ਇਹਦੇ ਵਿੱਚ ਅੱਠ ਪਿੰਡਾਂ ਤੇ ਉਣਾਸੀ ਡੈਰੀਆਂ ਦਾ ਗੋਹਾ ਡਿੱਗਦਾ ਸੀ, ਜਿਹੜਾ ਕਿ ਦਰਿਆ ਬਿਲਕੁਲ ਭਰਿਆ ਹੋਇਆ ਸੀ।
ਭੂਖੜੀ ਤੋਂ ਲੈ ਕੇ ਉਹ ਜਿਹੜਾ ਗੋਹਾ ਕੱਢਿਆ ਕੱਢਿਆ ਤੇ ਜਿਹੜੀਆਂ ਡੈਰੀਆਂ ਉਹਨਾਂ ਦੇ ਜਿਹੜੇ ਹੈਗੇ ਆ ਗੋਹਾ ਡਿੱਗਣਾ ਬੰਦ ਹੋਇਆ ਤੇ ਤਕਰੀਬਨ ਜਿਹੜਾ ਹੈਗਾ ਛੇਆਂ ਪਿੰਡਾਂ ਦਾ ਪਾਣੀ ਜਿਹੜਾ ਡਿੱਗਣਾ ਬੰਦ ਹੋ ਗਿਆ, ਜਿਹਦੇ ਨਾਲ ਜਿਹੜਾ ਹੈਗਾ ਇੱਥੋਂ ਤੱਕ ਹੁਣ ਸਾਫ਼ ਪਾਣੀ ਦੇਖ। ਅੱਗੇ ਇੱਥੇ ਵੀ ਜਿਹੜਾ ਹੈਗਾ ਗੋਹਾ ਹੀ ਆਉਂਦਾ ਸੀ, ਗਾਰ ਹੀ ਦਿਖਦੀ ਸੀ। ਹੁਣ ਇੱਥੇ ਇਹਦਾ ਪਾਣੀ ਵੀ ਅੱਜ ਦੇਖਿਆ ਇੱਕ ਸੌ ਤੇਰਾਂ ਟੀ ਡੀ ਐਸ ਆ, ਕਿਉਂਕਿ ਬਿਲਕੁਲ ਸਾਫ਼ ਤਾਂ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਵਿੱਚ ਜਿਹੜਾ ਡਿੱਗਿਆ ਹੋਇਆ ਉਹਨੂੰ ਕੱਢ ਰਹੇ ਆ। ਆ ਮਸ਼ੀਨਾਂ ਲੱਗੀਆਂ ਹੋਈਆਂ, ਅੱਗੇ ਵੀ ਲੱਗੀਆਂ ਹੋਈਆਂ, ਪਿੱਛੇ ਵੀ ਲੱਗੀਆਂ ਹੋਈਆਂ। ਇਹਨਾਂ ਨੂੰ ਜਿਹੜਾ ਦੋ ਹੀ ਚੀਜ਼ਾਂ, ਇੱਕ ਤਾਂ ਇਹਦੇ ਵਿੱਚ ਜਿਹੜਾ ਪੈਚ ਆ ਉਹਨੂੰ ਬਾਹਰ ਕੱਢਣਾ, ਦੂਸਰਾ ਜਿਹੜਾ ਡਿੱਗ ਰਿਹਾ ਉਹਨੂੰ ਬੰਦ ਕਰਨਾ। ਉਹਨਾਂ ਦੋਨਾਂ ਵਾਸਤੇ ਯਤਨ ਲੱਗੇ, ਬਾਹਰ ਵੀ ਕੱਢ ਰਹੇ ਆ ਤੇ ਇਹਨਾਂ ਨੂੰ ਜਿੱਥੇ ਜਿੱਥੇ ਪਾਣੀ ਡਿੱਗ ਰਿਹਾ ਉਹਨੂੰ ਰੋਕ ਵੀ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਗਊ ਘਾਟ ਤੱਕ ਇਹੋ ਜਿਹਾ ਪਾਣੀ ਪਹਿਲਾਂ ਸਾਫ਼ ਜਾਵੇ, ਉਹਦੇ ਵਾਸਤੇ ਹੁਣ ਇੱਥੇ ਜਿਹੜੀਆਂ ਰਾਹ 'ਚ ਡੈਰੀਆਂ ਹੁੰਦੀਆਂ ਤਾਜਪੁਰ ਜਾਂ ਹੋਰ ਕਿਤੇ ਵੀ ਕੋਈ ਤੇ ਪਾਣੀ ਜਿਹੜਾ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਦਾ ਜਾਂ ਜਿਹੜਾ ਕੁਛ ਰਲ ਕੇ ਕਿਤੇ ਵੀ ਆਉਂਦਾ, ਉਹਦੇ ਵਾਸਤੇ ਯਤਨ ਲੱਗੇ ਰੁਕੇ।
ਕੀ ਚੇਤਾਵਨੀ ਕੀ ਹੈ ਜੀ ਡਾਈਆਂ ਵਾਲਿਆਂ ਨੂੰ ਤੇ ਡੈਰੀਆਂ ਵਾਲਿਆਂ ਨੂੰ?
ਕਿਸੇ ਨੂੰ ਸਾਡਾ ਤੇ ਇਹ ਕਿ ਕੋਈ ਵੀ ਹੈ, ਗੱਲ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜੇ ਕੋਈ ਇੰਡਸਟਰੀ ਲੱਗੀ ਹੋਈ ਹੈ, ਅਸੀਂ ਨਹੀਂ ਕਹਿੰਦੇ ਕਿ ਕੋਈ ਇੰਡਸਟਰੀ ਦੇ ਨਾਲ ਬਹੁਤ ਵੱਡਾ ਰੁਜ਼ਗਾਰ ਜੁੜਿਆ ਹੋਇਆ, ਇੰਡਸਟਰੀ ਲੱਗੇ, ਇੰਡਸਟਰੀ ਵਧੇ, ਇੰਡਸਟਰੀ ਦਾ ਵਿਕਾਸ ਹੋਵੇ, ਪਰ ਇੰਡਸਟਰੀ ਜਿਹੜਾ ਉਹਦਾ ਲਿਕੁਇਡ ਵੇਸਟ ਆ, ਪਾਣੀ ਜਿਹੜਾ ਹੈ, ਜਾਂ ਉਹਦਾ ਜਿਹੜਾ ਹੈਗਾ ਸੋਲਿਡ ਵੇਸਟ ਆ, ਜਾਂ ਉਹਦਾ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬੰਦ ਹੋਣੀਆਂ ਚਾਹੀਦੀਆਂ। ਕਿਸੇ ਵੀ ਇੰਡਸਟਰੀ ਨੂੰ ਕਰਨਾ ਨਹੀਂ ਚਾਹੀਦਾ। ਜੇ ਕੋਈ ਕਰੂਗਾ ਉਹਦੇ ਤੇ ਸਖਤ ਕਾਰਵਾਈ ਹੋਊਗਾ, ਆਉਣ ਵਾਲੇ ਸਮੇਂ ਵਿੱਚ ਉਹ ਜਿਹੜੇ ਬੰਦ ਹੋ ਜਾਣ।
ਸ਼ਹਿਰੀ ਇਲਾਕਾ ਅੱਗੇ ਜਿਵੇਂ ਤੁਸੀਂ ਇੱਥੇ ਸਾਫ਼ ਸਫਾਈ ਦਾ ਤੁਹਾਡਾ ਮੁਹਿੰਮ ਜਾਰੀ, ਸ਼ਹਿਰੀ ਇਲਾਕੇ 'ਚ ਸਮੱਸਿਆ ਪੈਦਾ ਹੋ ਸਕਦੀ ਹੈ?
ਸਮੱਸਿਆ ਸੇਮ ਹੀ ਹੁੰਦੀ ਹੈ ਕਿਸੇ ਦਾ ਵੀ, ਜ਼ਹਿਰ ਸ਼ਹਿਰ ਦੇ ਅੰਦਰ ਡੈਰੀ ਚਾਹੇ ਬਾਹਰ ਡੈਰੀ ਹੈ, ਚਾਹੇ ਕੋਈ ਕਿਤੇ ਹੁੰਦਾ ਪਾਣੀ ਡਿੱਗਦਾ, ਸਮੱਸਿਆ ਸੇਮ ਹੁੰਦੀ ਹੈ ਕਿ ਅਗਲੇ ਜੇ ਕੋਈ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਕਰ ਰਿਹਾ ਉਹਨੂੰ ਰੋਕਣਾ, ਉਹਦੇ ਉੱਤੇ ਸਖਤ ਕਾਰਵਾਈ ਹੋਊਗੀ, ਆਪੇ ਰੁਕ ਜਾਣਗੇ। ਕਿਉਂਕਿ ਕੋਈ ਵੀ ਅਸੀਂ ਨਹੀਂ ਕਹਿੰਦੇ ਕੋਈ ਸਹੀ ਕਰ ਰਿਹਾ ਤਾਂ ਉਹਨੂੰ ਅਸੀਂ ਕੋਈ ਉਹਨੂੰ ਕਹਿ ਰਹੇ ਹਾਂ ਕਿ ਤੂੰ ਕਰੋ, ਜਿਹੜਾ ਗਲਤ ਕਰ ਰਿਹਾ ਉਹਨੂੰ ਰੋਕਣਾ। ਉਹ ਸੰਵਿਧਾਨ ਜਿਹੜਾ ਅਨੁਸਾਰ ਜੇ ਕੋਈ ਨਹੀਂ ਇਹਦੇ 'ਚ ਪਾਣੀ ਪਾ ਸਕਦਾ ਤਾਂ ਕਿਵੇਂ ਪਾਊਗਾ? ਜੇ ਪਰਿਆ ਤਾਂ ਗੈਰ ਕਾਨੂੰਨੀ, ਉਹਨਾਂ ਤੇ ਕਾਰਵਾਈ ਹੋਊਗੀ।
ਅੱਛਾ ਬਾਬਾ ਜੀ, ਇੱਥੇ ਕਾਲੀ ਮਿੱਟੀ ਦਾ ਕੀ ਕਾਰਨ ਹੈ? ਇੱਥੇ ਕੀ ਕਿਹੜੀ ਚੀਜ਼ਾਂ ਦਾ ਜ਼ਿਆਦਾ
ਇੱਥੇ ਇੱਥੇ ਕਾਲੀ ਮਿੱਟੀ ਨਹੀਂ, ਇੱਥੇ ਜਿਹੜੀਆਂ ਇੰਡਸਟਰੀਆਂ ਨੇ ਸਿੱਟੀ ਹੋਈ ਵੇਸਟੇਜ ਆ, ਜਿਸ ਤਰ੍ਹਾਂ ਇਹਦੇ ਵਿੱਚ ਰਾਖ ਸਿੱਟੀ ਗਈ ਤਾਂ ਜਿਹੜੀ ਧੂੰਆਂ ਨਿਕਲਦਾ ਸੀ ਰਾਖ ਵਿੱਚ ਸਿੱਟੀ ਗਈ, ਤਾਂ ਜਿਹੜੇ ਉੱਥੇ ਅਸੀਂ ਜਿੱਥੋਂ ਕੱਢ ਰਹੇ ਉਹਦੇ ਵਿੱਚ ਜਿਹੜਾ ਹੈਗਾ ਇਉਂ ਲੱਗਦਾ ਵੀ ਜਿੱਦਾਂ ਤੇਲ ਜਮ੍ਹਾਂ ਹੋਇਆ ਹੁੰਦਾ, ਜਿਹੜਾ ਕੋਈ ਕਾਲਾ ਤੇਲ ਆ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਉੱਥੋਂ ਚਮਕਦੀ ਆ ਜਿੱਦਾਂ ਕਿ ਬਹੁਤ ਜ਼ਿਆਦਾ। ਇਧਰੋਂ ਤਾਂ ਹੁਣ ਕਾਫੀ ਸਾਫ਼, ਇੱਥੇ ਕਿਤੇ ਤਾਂ ਗੋਹਾ ਸੀ, ਹੁਣ ਗਾਂਹ ਦੇਖਦੇ ਕਿਉਂਕਿ ਗਾਂਹ ਸ਼ਹਿਰ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਆਉਣਗੀਆਂ ਜਿਹੜੀ ਉਹ ਦੇਖਦੇ ਆ।
ਕਿਹਾ ਵੀ ਜਾ ਰਿਹਾ ਤੁਸੀਂ ਕਈ ਕਨੈਕਸ਼ਨ ਵੀ ਜਿਹੜੇ ਆ ਲੋਕਾਂ ਦੇ ਤੋੜੇ ਨੇ, ਚਾਹੇ ਉਹ ਗੋਬਰ ਅ, ਜਿਹੜੀ ਉਹਦੀ ਵੇਸਟੇਜ ਪਾਉਂਦੇ ਸੀ, ਚਾਹੇ ਹੋਰ ਵੇਸਟੇਜ ਪਾਉਂਦੇ ਸੀਗੇ, ਕਿ ਉਹਨਾਂ ਨੂੰ ਅ, ਉਹਦੀ ਨੈਟਵਰਕਿੰਗ ਜਿਹੜੀ ਤੋੜੀ ਗਈ ਹੈ ਤਾਂ ਕਿ ਇਹਦਾ ਪਾਣੀ ਸਾਫ਼ ਹੋਵੇ।
ਨਹੀਂ, ਉਹ ਤਾਂ ਜਿਹੜੇ ਡੈਰੀਆਂ ਜਿਹੜੇ ਸੁੱਧੇ ਪੈ ਪਾਏ ਸੀ ਉਹ ਤਾਂ ਤਕਰੀਬਨ ਪਿਛਲੇ ਸਾਲ ਵੀ ਤੋੜੇ ਸੀ। ਹੁਣ ਜਿਹੜਾ ਇਸ ਵੇਲੇ ਕੋਈ ਵੀ ਇਹਦੇ ਵਿੱਚ ਨਹੀਂ ਪੈ ਰਿਹਾ, ਪਿੱਛੇ ਤੋਂ ਸਿੱਧਾ ਨਹੀਂ ਕੋਈ ਪੈ ਰਿਹਾ। ਜੇ ਕੋਈ ਰਾਤ ਨੂੰ ਚੋਰੀ ਛੁਪੇ ਪਾਉਂਦਾ ਉਹਦੇ ਉੱਤੇ ਵੀ ਅਸੀਂ ਨਿਗਰਾਨੀ ਰੱਖਦੇ, ਟੀਮ ਲੱਗੀ ਹੋਈ ਹੈ ਕਿ ਰਾਤ ਨੂੰ ਵੀ ਜੇ ਕੋਈ ਕਈ ਵਾਰ ਨਾ ਚੀਟਿੰਗ ਕਰਦੇ ਆ, ਉਹ ਪਾਣੀ ਜਿਹੜਾ ਹੈਗਾ ਜਮ੍ਹਾਂ ਕਰ ਲੈਂਦੇ ਆ ਜਾਂ ਗੋਬਰ ਰਾਤ ਨੂੰ ਸਿੱਟਣ ਦੀ ਕੋਸ਼ਿਸ਼ ਕਰਦੇ, ਉਹਦੇ ਉੱਤੇ ਵੀ ਨਿਗਰਾਨੀ ਰੱਖੀ ਹੈ ਅਸੀਂ। ਨਾਲ ਪੁਲਿਸ ਨੂੰ ਵੀ ਕਿਹਾ ਹੋਇਆ, ਤੁਹਾਨੂੰ ਉਹਨਾਂ ਦੀਆਂ ਮੋਟਰਾਂ ਵੀ ਚੱਕ ਕੇ ਲੈ ਜੇ ਕੋਈ ਇਹੋ ਜਿਹਾ ਕਰਦਾ ਤਾਂ।